ਚਾਰ ਸੌ ਅਠੱਤਰ ਦਿਓ।
ਉਣੰਜਾ ਕਿੰਨਾ ਹੋ ਗਿਆ? ਉਣੰਜਾ।
ਕੱਲਾ ਉਣੰਜਾ ਸੀਗਾ, ਕੋਈ ਲੱਭ ਲੈਂਦੇ।
ਚਾਰ ਸੌ ਅਠੱਤਰ।
ਹਾਂਜੀ, ਚਾਰ ਸੌ ਅਠੱਤਰ।
ਮਹਿਕ।
ਮਹਿਕ ਜੀ, ਆ ਮਹਿਕ ਲਾਓ ਬਈ। ਉਹ ਦਿਓ, ਉਧਰ ਦਿਓ। ਉਹ ਉਹਨਾਂ ਕੋਲ ਆ। ਆ ਮੈਨੂੰ ਦੇ ਗੱਲ
ਆ ਉੱਪਰ ਹੀ ਪਿਆ ਮੈਂ ਤੇਰਾ।
ਕੱਲਾ ਉਣਾਨਵੇਂ ਨੰਬਰ ਹੈ ਜੀ।
ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਜਿਨ੍ਹਾਂ ਚ ਮਾਤਾ ਗੁਜਰੀ ਜੀ ਭਲਾਈ ਕੇਂਦਰ ਨੇ ਇੱਕ ਵਿੱਦਿਅਕ ਮੁਕਾਬਲੇ ਕਰਾਏ ਸੀਗੇ। ਹੋਰ ਅਨੇਕਾਂ ਪ੍ਰੋਗਰਾਮਾਂ ਚੋਂ ਇੱਕ ਵਿੱਦਿਅਕ ਮੁਕਾਬਲੇ ਵੀ ਸੀ, ਜਿਨ੍ਹਾਂ 'ਚ ਬੱਚਿਆਂ ਦਾ ਪ੍ਰੀਖਿਆਵਾਂ ਲਈਆਂ ਗਈਆਂ ਸੀ। ਪਿਛਲੇ ਲੰਬੇ ਸਮੇਂ ਤੋਂ ਇਹ ਪ੍ਰੋਸੈਸ ਚੱਲ ਰਿਹਾ ਸੀ। ਅੱਜ ਉਹਨਾਂ ਦੇ ਬੱਚਿਆਂ ਦੇ ਜਿਹੜੇ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਵਾਲੇ ਤੇ ਹੌਸਲਾ ਅਫਜ਼ਾਈ ਵਾਲੇ ਸੀ, ਉਹ ਸਾਰੇ ਬੱਚੇ, ਉਹਨਾਂ ਦੇ ਪੇਰੈਂਟਸ ਤੇ ਜਿਹੜੇ ਜਿਹੜੀਆਂ ਸੰਸਥਾਵਾਂ ਕੰਨੀਓਂ ਆਏ ਸੀ, ਉਹਨਾਂ ਨੂੰ ਸਮਾਗਮ ਕਰਕੇ ਇਨਾਮ ਵੰਡੇ ਗਏ ਨੇ। ਇਹਨਾਂ ਦਾ ਉੱਦਮ, ਹੌਸਲਾ ਦੇਖ ਕੇ ਮਾਤਾ ਗੁਜਰੀ ਭਲਾਈ ਕੇਂਦਰ ਜਿਵੇਂ ਪਹਿਲਾਂ ਹੀ ਸਾਰੇ ਹੀ ਭਲਾਈ ਦੇ ਕੰਮ ਕਰਦੇ ਨੇ, ਇਹਨਾਂ ਦੇ ਹੌਸਲੇ ਦੀ ਦਾਦ ਦੇਣੀ ਬਣਦੀ ਹੈ। ਗੁਰੂ ਤੇਗ ਬਹਾਦਰ ਜੀ ਅੱਗੇ ਅਰਦਾਸ ਕਰਦਾ ਵੀ ਮਾਤਾ ਗੁਜਰੀ ਜੀ ਭਲਾਈ ਕੇਂਦਰ ਮਨੁੱਖਤਾ ਦੀ ਸੇਵਾ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਮਾਸਟਰ ਕੁਲਵੰਤ ਜੀ ਉਸ ਦੇ ਫਾਊਂਡਰ ਨੇ ਤੇ ਉਹਨਾਂ ਨੂੰ ਮਾਲਕ ਪ੍ਰਮਾਤਮਾ ਸਿਹਤਯਾਬੀ ਬਖਸ਼ੇ, ਉਹਨਾਂ ਲੰਮੀਆਂ ਉਮਰਾਂ ਤੰਦਰੁਸਤੀਆਂ ਬਖਸ਼ੇ, ਸ਼ੁਭ ਕਾਰਜ ਕਰਨ ਲਈ ਹਲੇ ਕਈ ਉਹਨਾਂ ਨੂੰ ਆਪਣੇ ਕੋਲੋਂ ਪ੍ਰਮਾਤਮਾ ਪ੍ਰੇਰਨਾ ਦਿੰਦਾ ਰਹੇ। ਧੰਨਵਾਦ।
ਹਾਂਜੀ ਮਾਸਟਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਨੂੰ ਕੋਟ-ਕੋਟ ਪ੍ਰਣਾਮ। ਦੇਸ਼ ਕੌਮ ਲਈ ਬਹੁਤ ਵੱਡੀ ਕੁਰਬਾਨੀ ਹੈ ਉਹਨਾਂ ਦੀ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਬੱਚਿਆਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਜਾਵੇ। ਸੋ ਤੇਈ ਤਰੀਕ ਨੂੰ ਲਗਭਗ ਸਾਢੇ ਪੰਜ ਸੌ ਬੱਚਿਆਂ ਦੀ ਪ੍ਰੀਖਿਆ ਲਈ ਗਈ ਸੀ, ਜਿਨ੍ਹਾਂ ਦਾ ਨਤੀਜਾ ਅੱਜ ਕੱਢਿਆ ਗਿਆ। ਬੱਚਿਆਂ ਨੂੰ ਨਗਦ ਇਨਾਮ ਵੀ ਦਿੱਤੇ ਗਏ ਨੇ, ਬੈਗ, ਬੋਤਲਾਂ, ਹੋਰ ਸਾਰਾ ਸਨਮਾਨ ਚਿੰਨ੍ਹ ਦਿੱਤੇ ਗਏ ਨੇ, ਜਿਹਦੇ ਵਿੱਚ ਲਗਭਗ ਚਾਲੀ ਹਜ਼ਾਰ ਦੇ ਇਨਾਮ ਵੰਡੇ ਗਏ ਨੇ ਔਰ ਬਹੁਤ ਬੱਚਿਆਂ ਨੇ ਉਤਸ਼ਾਹ ਦਿਖਾਇਆ। ਸੋ ਸਾਰਿਆਂ ਦਾ, ਜਿਨ੍ਹਾਂ ਨੇ ਵੀ ਡਿਊਟੀ ਦਿੱਤੀ ਹੈ ਜਾਂ ਜਿਨ੍ਹਾਂ ਨੇ ਕੋਈ ਸਹਿਯੋਗ ਦਿੱਤਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।